ਨਮਸਕਾਰ ਤੇ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਊਜ਼ ਸਟੇਟ ਪੰਜਾਬ ਹਰਿਆਣਾ ਹਿਮਾਚਲ ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ ਸੰਯੁਕਤ ਕਿਸਾਨ ਮੋਰਚੇ ਦੀ ਮਹਾਪੰਚਾਇਤ ਮੋਗਾ ਦੇ ਵਿੱਚ ਸ਼ੁਰੂ ਹੋ ਗਈ ਹੈ। ਇਸ ਪੰਚਾਇਤ ਦੇ ਵਿੱਚ ਹਿੱਸਾ ਲੈਣ ਦੇ ਲਈ ਵੱਖ-ਵੱਖ ਥਾਵਾਂ ਤੋਂ ਕਿਸਾਨ ਪਹੁੰਚਣਾ ਜਾਰੀ ਨੇ। ਇਸ ਮਹਾਪੰਚਾਇਤ ਦੇ ਵਿੱਚ ਚਾਲੀ ਤੋਂ ਪੰਜਾਹ ਹਜ਼ਾਰ ਕਿਸਾਨ ਹਿੱਸਾ ਲੈਣ ਦੀ ਉਮੀਦ ਹੈ। ਕਿਸਾਨ ਆਗੂ ਰਾਕੇਸ਼ ਟਿਕੈਤ ਦੇ ਵੀ ਕੁਝ ਸਮੇਂ ਦੇ ਵਿੱਚ ਆਉਣ ਦੀ ਉਮੀਦ ਦੱਸੀ ਜਾ ਰਹੀ ਹੈ। ਇਸ ਵੇਲੇ ਸਾਰੇ ਵੱਡੇ ਆਗੂ ਸਟੇਜ ਤੇ ਮੌਜੂਦ ਨੇ। ਕਿਸਾਨ ਆਗੂਆਂ ਨੇ ਕਿਹਾ ਹੈ ਕਿ ਕਿਸਾਨ ਆਪਣੀਆਂ ਮੰਗਾਂ ਦੇ ਲਈ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ। ਅਸੀਂ ਹਮੇਸ਼ਾ ਸੰਘਰਸ਼ ਕਰਦੇ ਰਹੇ ਹਾਂ ਤੇ ਕਰਦੇ ਰਹਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਮਹਾਪੰਚਾਇਤਾਂ ਹੋਣਗੀਆਂ। ਉਹਨਾਂ ਨੇ ਕਿਹਾ ਕਿ ਮਹਾਪੰਚਾਇਤਾਂ ਦੇ ਲਈ ਸਾਡੀਆਂ ਤਿਆਰੀਆਂ ਪੂਰੀਆਂ ਹੋ ਗਈਆਂ ਨੇ, ਜਿਸ ਦੇ ਵਿੱਚ ਸਾਰੇ ਕਿਸਾਨ ਸੰਗਠਨ ਦੇ ਆਗੂ ਲਗਾਤਾਰ ਪਹੁੰਚ ਰਹੇ ਨੇ।
ਇਹ ਅੱਜ ਇੱਥੇ ਜਿਹੜਾ ਹੈਗਾ ਪੰਜਾਬ ਦਾ ਇਕੱਲੇ ਦਾ ਇਕੱਠ ਹੋਣਾ ਹੈਗਾ, ਪੰਜਾਹ ਹਜ਼ਾਰ ਦੇ ਲਗਭਗ ਜਿਹੜੇ ਹੈਗੇ ਕਿਸਾਨ ਤੇ ਜਿਹੜੀਆਂ ਔਰਤਾਂ ਸ਼ਾਮਲ ਹੋਣਗੀਆਂ। ਇਹ ਜਿਹੜੀ ਅੱਜ ਦੀ ਹੈਗੀ ਹੈ ਮਹਾਪੰਚਾਇਤ, ਇਹ ਜਿਹੜੇ ਕੇਂਦਰ ਸਰਕਾਰ ਨੇ ਪਿਛਲੇ ਦਿਨਾਂ ਦੇ ਪਿਛਲੇ ਮਹੀਨੇ ਦੇ ਵਿੱਚ ਇੱਕ ਡਰਾਫਟ ਭੇਜਿਆ ਹੈ ਨਵੀਂ ਖੇਤੀ ਨੀਤੀ ਸੰਬੰਧੀ। ਜਿਹੜਾ ਕਾਲੇ ਕਾਨੂੰਨ ਅਸੀਂ ਪਿਛਲੇ ਸਮੇਂ ਦੇ ਵਿੱਚ ਦਿੱਲੀ ਦੀਆਂ ਬਰੂਹਾਂ ਤੇ ਬਹਿ ਕੇ ਰੱਦ ਕਰਾਏ ਨੇ, ਉਹੀ ਕਾਲੇ ਕਾਨੂੰਨ ਜਿਹੜੇ ਹੈਗੇ ਆ ਟੇਢੇ ਢੰਗ ਨਾਲ ਸਰਕਾਰ ਜਿਹੜੀ ਹੈਗੀ ਆ ਰਾਜਾਂ ਦੁਆਰਾ ਲਾਗੂ ਕਰਾਉਣਾ ਚਾਹੁੰਦੀ ਹੈਗੀ ਆ। ਜੇ ਕਾਨੂੰਨ ਲਾਗੂ ਹੁੰਦੇ ਆ ਤਾਂ ਖੁੱਲ੍ਹੀ ਮੰਡੀ ਦਾ ਜਿਹੜਾ ਹੈਗਾ ਉਹਦੇ ਵਿੱਚ ਸਪਸ਼ਟ ਲਿਖਿਆ ਹੈ ਖੁੱਲ੍ਹੀ ਮੰਡੀ ਹੋਊਗੀ, ਤੇ ਖੁੱਲ੍ਹੀ ਮੰਡੀ ਦਾ ਮਤਲਬ ਹੈ ਵੀ ਸਰਕਾਰੀ ਮੰਡੀਆਂ ਦਾ ਹੌਲੀ ਹੌਲੀ ਭੋਗ ਪੈ ਜਾਣਾ ਹੈਗਾ। ਤੇ ਜਿਹੜੀ ਖੁੱਲ੍ਹੀ ਮੰਡੀ ਹੈਗੀ ਆ ਇੱਥੇ ਫਿਰ ਜਿਹੜੇ ਹੈਗੇ ਆ ਵੱਡੇ ਸਰਮਾਏਦਾਰ ਕਾਰਪੋਰੇਟ ਘਰਾਣਿਆਂ ਤੇ ਇਹਨਾਂ ਦੇ ਕਬਜ਼ਾ ਹੋਣਾ, ਕਿਸਾਨਾਂ ਦੀ ਲੁੱਟ ਹੋਣੀ ਹੈ। ਇਸ ਕਰਕੇ ਅਸੀਂ ਸਮਝਦੇ ਹੈਗਾ ਜਿਹੜਾ ਇਹ ਨੀਤੀ ਖਰੜਾ ਹੁਣ ਕੇਂਦਰ ਸਰਕਾਰ ਨੇ ਭੇਜਿਆ ਹੈਗਾ, ਇਹ ਜਿਹੜੀ ਕੇਂਦਰ ਸਰਕਾਰ ਵਾਪਸ ਲਵੇ ਤੇ ਜਿਹੜੇ ਪੰਜਾਬ ਦੀ ਸਰਕਾਰ ਹੈਗੀ ਆ ਉਹ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਇਹਨੂੰ ਰੱਦ।
ਅੱਜ ਸੰਯੁਕਤ ਸਮੁੱਚੇ ਸੰਯੁਕਤ ਕਿਸਾਨ ਮੋਰਚੇ ਨੇ ਭਾਰਤ ਨੇ ਅੱਜ ਪ੍ਰੋਗਰਾਮ ਮੋਗਾ ਦੇ ਵਿੱਚ ਰੱਖਿਆ, ਕਿਉਂਕਿ ਮੋਗਾ ਕਿਉਂ ਚੁਣਿਆ? ਮੋਗਾ ਇੱਕ ਸਾਡੇ ਪੰਜਾਬ ਦੀ ਇੱਕ ਧੁੰਨੀ ਦੇ ਤੌਰ ਤੇ ਕੰਮ ਕਰ ਰਿਹਾ। ਜਿਹੜੀ ਮੂਵਮੈਂਟ ਉੱਠੀ ਹੈ, ਜੋ ਕਿਸਾਨ ਅੰਦੋਲਨ ਸ਼ੁਰੂ ਹੋਇਆ, ਉਹਦੀ ਵੀ ਮੁੱਢ ਇੱਥੋਂ ਸਾਡੇ ਮੋਗੇ ਦੇ ਵਿੱਚੋਂ ਵੱਜਿਆ ਸੀਗਾ। ਬੱਤੀ ਕਿਸਾਨ ਜਥੇਬੰਦੀਆਂ ਦੀ ਇੱਥੇ ਮੀਟਿੰਗ ਹੋਈ ਸੀ। ਉਸ ਤੋਂ ਬਾਅਦ ਦੇ ਵਿੱਚ ਇਹ ਪ੍ਰੋਗਰਾਮ ਬਹੁਤ ਵਿਦੇਸ਼ ਪੱਧਰ ਤੇ ਔਰ ਆਲ ਇੰਡੀਆ ਦੇ ਵਿੱਚ ਚੱਲਿਆ। ਇਸ ਗੱਲ ਨੂੰ ਮੁੱਖ ਰੱਖ ਕੇ ਅੱਜ ਮੋਗੇ ਦੇ ਵਿੱਚ ਫਿਰ ਸਾਡੇ ਸਾਰੇ ਸਮੁੱਚੀਆਂ ਕਿਸਾਨ ਜਥੇਬੰਦੀਆਂ ਪਹੁੰਚ ਰਹੀਆਂ। ਪਹਿਲਾਂ ਤਾਂ ਸਾਰੀਆਂ ਅਸੀਂ ਕਿਸਾਨ ਜਥੇਬੰਦੀਆਂ ਦਾ, ਜਿੰਨੇ ਵੱਖ-ਵੱਖ ਸਾਡੇ ਜ਼ਿਲ੍ਹਿਆਂ ਦੇ ਵਿੱਚੋਂ, ਸਾਰੇ ਪੰਜਾਬ ਦੇ ਵਿੱਚੋਂ ਕੋਨੇ-ਕੋਨੇ ਤੋਂ ਲੀਡਰ ਸਾਹਿਬਾਨ ਆ ਰਹੇ ਆ ਔਰ ਕਿਸਾਨ ਵੀਰ ਆ ਰਹੇ ਆ, ਸਾਰਿਆਂ ਨੂੰ ਅਸੀਂ
ਕਿਸਾਨੀ ਮੰਗਾਂ ਨੂੰ ਲੈ ਕੇ ਜਿਹੜਾ ਲਗਾਤਾਰ ਕਿਸਾਨਾਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਹੈਗਾ। ਜੇ ਆਪਾਂ ਗੱਲ ਕਰੀਏ ਪਹਿਲੇ ਸੰਘਰਸ਼ ਦੀ, ਤੇ ਜਿਹੜਾ ਪਹਿਲਾ ਸੰਘਰਸ਼ ਦਿੱਲੀ ਦੇ ਵਿੱਚ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਚੱਲਿਆ ਸੀਗਾ, ਉਦੋਂ ਕਿਸਾਨਾਂ ਦੀਆਂ ਮੰਗਾਂ ਸੀਗੀਆਂ ਔਰ ਉਦੋਂ ਜਿਹੜਾ ਕੇਂਦਰ ਸਰਕਾਰ ਵੱਲੋਂ ਜਿਹੜੇ ਤਿੰਨ ਕਾਨੂੰਨ ਜਿਹੜੇ ਕਿ ਵਾਪਸ ਲੈ ਲਏ ਗਏ ਸੀਗੇ, ਪਰ ਬਾਕੀ ਦੀਆਂ ਮੰਗਾਂ ਮੰਨਣ ਵਾਸਤੇ ਸਮਾਂ ਦੇ ਦਿੱਤਾ ਗਿਆ ਸੀਗਾ। ਪਰ ਹੁਣ ਜਿਹੜਾ ਹੈਗਾ ਮੰਗਾਂ ਜਿਹੜੀਆਂ ਪੂਰੀਆਂ ਨਹੀਂ ਮੰਨੀਆਂ ਗਈਆਂ। ਤੇ ਜੇ ਮੈਂ ਗੱਲ ਕਰਾਂ ਹੁਣ ਦੁਬਾਰਾ ਜਿਹੜਾ ਸੰਘਰਸ਼ ਹੋਇਆ, ਚਾਹੇ ਉਹ ਖਨੌਰੀ ਬਾਰਡਰ ਦੇ ਵਿੱਚ ਧਰਨੇ ਲੱਗੇ ਨੇ, ਚਾਹੇ ਉਹ Shambhu Border ਦੇ ਉੱਤੇ ਧਰਨੇ ਲੱਗੇ ਹੋਏ ਨੇ, ਉਹਨਾਂ ਨੂੰ ਲੈ ਕੇ ਜਿਹੜੇ ਹੈਗੇ ਨੇ ਹੁਣ ਮਹਾਪੰਚਾਇਤਾਂ ਵੀ ਜਿਹੜੀਆਂ ਸ਼ੁਰੂ ਹੋ ਗਈਆਂ ਨੇ। ਇੱਕ ਪਾਸੇ ਡੱਲੇਵਾਲ ਸਾਹਿਬ ਜਿਹੜੇ ਹੈਗੇ ਨੇ ਉਹ ਕਾਫੀ ਸੀਰੀਅਸ ਹੈਗੇ ਨੇ। ਸੁਪਰੀਮ ਕੋਰਟ ਵੀ ਜਿਹੜਾ ਹੈਗਾ ਪੂਰੀ ਉਹਦੇ ਉੱਪਰ ਜਿਹੜੀ ਪੈਰਵੀ ਕਰ ਰਿਹਾ ਹੈਗਾ। ਪਰ ਕਿਸਾਨਾਂ ਦਾ ਕਹਿਣਾ ਸੀਗਾ ਕਿ ਸੁਪਰੀਮ ਕੋਰਟ ਭਾਵੇਂ ਜਿਹੜਾ ਹੈਗਾ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਕਾਫੀ ਚਿੰਤਤ ਹੈਗਾ, ਪਰ ਉਹ ਕੇਂਦਰ ਸਰਕਾਰ ਨੂੰ ਇਹਦੇ ਬਾਰੇ ਕੁਛ ਨਹੀਂ ਗੱਲ ਕਰ ਰਿਹਾ। ਸੋ ਅੱਜ ਮੋਗਾ ਦੇ ਵਿੱਚ ਜਿਹੜੀ ਮਹਾ ਪੰਚਾਇਤ ਹੋ ਰਹੀ ਹੈ, ਤੁਹਾਨੂੰ ਮੈਂ ਤਸਵੀਰਾਂ ਦਿਖਾ ਰਿਹਾ ਇੱਥੋਂ ਦੀਆਂ ਕਿ ਇਸ ਵੇਲੇ ਜਿਹੜਾ ਹੈਗਾ ਪੱਚੀ ਤੋਂ ਤੀਹ ਹਜ਼ਾਰ ਦਾ ਇਕੱਠ ਜਿਹੜਾ ਹੈਗਾ ਇੱਥੇ ਹੈ ਔਰ ਸਾਰੇ ਵੱਖ-ਵੱਖ ਜਥੇਬੰਦੀਆਂ, ਜੇ ਆਪਾਂ ਗੱਲ ਕਰੀਏ ਉਗਰਾਹਾਂ ਗਰੁੱਪ ਦੀ ਜਾਂ ਲੱਖੋਵਾਲ ਗਰੁੱਪ ਦੀ ਜਾਂ ਰੁਲਦੂ ਸਿੰਘ ਮਾਨਸਾਹੀਆ ਦੇ ਗਰੁੱਪ ਦੀ, ਤੇ ਸਾਰੇ ਜਿਹੜੇ ਹੈਗੇ ਨੇ ਇੱਥੇ ਕਾਫੀ ਸਾਰੇ ਲੀਡਰ ਜਿਹੜੇ ਇੱਥੇ ਪਹੁੰਚੇ ਨੇ। ਔਰ ਕੁਝ ਸਮਾਂ ਪਹਿਲਾਂ ਇਹਨਾਂ ਲੀਡਰਾਂ ਦੀ ਜਿਹੜੀ ਹੈਗੀ ਆ ਮੀਟਿੰਗ ਵੀ ਹੋਈ ਸੀਗੀ ਔਰ ਇਸ ਮੀਟਿੰਗ ਦੇ ਵਿੱਚ ਜਿਹੜਾ ਹੈਗਾ ਕਾਫੀ ਕੁਝ ਜਿਹੜੇ ਹੈਗੇ ਫੈਸਲੇ ਹੋਣ ਵਾਲੇ ਵੀ ਹੈਗੇ ਨੇ ਔਰ ਗੱਲ ਵੀ ਕੀਤੀ ਜਾ ਰਹੀ ਹੈ। ਤੇ ਕੁਝ ਕਿਸਾਨ ਵੀ ਖੜੇ ਨੇ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ ਕਿਉਂਕਿ ਕਾਫੀ ਜਿਹੜਾ ਇਕੱਠ ਹੈ ਇਸ ਵੇਲੇ ਜ਼ੋਰਾਂ ਦਾ ਚੱਲ ਰਿਹਾ ਹੈਗਾ ਔਰ ਪੱਚੀ ਤੋਂ ਤੀਹ ਹਜ਼ਾਰ ਕਿਸਾਨ ਜਿਹੜਾ ਇੱਥੇ ਮੌਕੇ ਤੇ ਪਹੁੰਚਿਆ ਹੈਗਾ। ਉਹਨੂੰ ਲੈ ਕੇ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਕਾਫੀ ਸੰਘਰਸ਼ ਜਿਹੜਾ ਹੈਗਾ ਵਿੱਢਿਆ ਜਾ ਰਿਹਾ। ਪਰ ਪ੍ਰਧਾਨ ਜੀ, ਅੱਜ ਮਹਾ ਪੰਚਾਇਤ ਹੋ ਰਹੀ ਹੈ, ਕਿੱਦਾਂ ਦਾ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਜੀ ਮਹਾ ਪੰਚਾਇਤ?
ਇੱਕ ਮਿੰਟ, ਇੱਕ ਮਿੰਟ, ਫੋਟੋ।
ਬਹੁਤ ਜ਼ਿਆਦਾ ਜੀ, ਹੁਣ ਜੈਸੀ ਰਿਹਾ ਜੀ, ਵੇਖੋ ਬੜਾ ਬਹੁਤ ਜ਼ਿਆਦਾ ਰਿਸਪੌਂਸ ਮਿਲ ਰਿਹਾ ਜੀ।
ਪਰ ਲੱਗ ਨਹੀਂ ਰਿਹਾ ਵੀ ਸੰਘਰਸ਼ ਜਿਹੜਾ ਹੈਗਾ ਡੱਲੇਵਾਲ ਨੂੰ ਲੈ ਕੇ ਜਿਹੜਾ ਹੈਗਾ ਜ਼ਿਆਦਾ ਚਿੰਤਤ ਨਹੀਂ ਹੈਗਾ ਤੇ ਮੰਗਾਂ ਨੂੰ ਲੈ ਕੇ ਚਿੰਤਤ ਹੈ।
ਨਹੀਂ ਜੀ, ਡੱਲੇਵਾਲ ਦੀ ਸਿਹਤ ਨੂੰ ਲੈ ਕੇ ਬਹੁਤ ਜ਼ਿਆਦਾ ਸੀ, ਸਾਰੇ ਸਾਰੇ ਕਿਸਾਨ ਇਸ ਤੇ ਬਹੁਤ ਜ਼ਿਆਦਾ ਚਿੰਤਤ ਆ ਜੀ। ਡੱਲੇਵਾਲ ਸਾਹਿਬ ਦੇ ਵੀ ਸਰਕਾਰ ਮੰਗਾਂ ਮੰਨੇ, ਸਰਕਾਰ ਮੰਗਾਂ ਸਾਡੀਆਂ ਮੰਨੇ ਤੇ ਅਸੀਂ ਡੱਲੇਵਾਲ ਸਾਹਿਬ ਉਹਨਾਂ ਦੀ ਭੁੱਖ ਹੜਤਾਲ ਖਤਮ ਕਰਾਵੇ।
ਬਿਲਕੁਲ, ਸਰਕਾਰ ਵੱਲੋਂ ਜਿਹੜਾ ਹੈਗਾ ਲਗਾਤਾਰ ਮੀਟਿੰਗਾਂ ਕਰਨ ਦੀ ਵੀ ਗੱਲ ਕੀਤੀ ਜਾ ਰਹੀ, ਕੀ ਮੀਟਿੰਗਾਂ ਹੋ ਰਹੀਆਂ ਨੇ ਸਰਕਾਰ ਦੇ ਨਾਲ ਜੀ?
ਨਹੀਂ ਹੋ ਰਹੀਆਂ ਮੀਟਿੰਗਾਂ ਜੀ।
ਮੀਟਿੰਗਾਂ ਨਹੀਂ ਹੋ ਰਹੀਆਂ। ਇਹ ਸਰਕਾਰ ਦਾ ਰਵੱਈਆ ਕਿਸਾਨਾਂ ਵਾਸਤੇ ਸਹੀ ਨਹੀਂਗਾ, ਇਸੇ ਕਰਕੇ ਸਾਨੂੰ ਮਹਾ ਪੰਚਾਇਤਾਂ ਬੁਲਾਉਣੀਆਂ ਪੈਂਦੀਆਂ।
ਮਹਾ
ਸਰਕਾਰ ਦੇ ਕੰਨਾਂ ਤੱਕ ਹਜੇ ਤੱਕ ਜੂੰ ਨਹੀਂ ਸਰਕੀ, ਪਤਾ ਨਹੀਂ ਕਿਉਂ।
ਬਿਲਕੁਲ, ਜਿਸ ਤਰੀਕੇ ਨਾਲ ਇਹਨਾਂ ਦਾ ਕਹਿਣਾ ਕਿ ਸਰਕਾਰ ਦੇ ਕੰਨਾਂ ਤੱਕ ਜੂੰ ਨਹੀਂ ਸਰਕੇਗੀ, ਪਰ ਇਸ ਵੇਲੇ ਸਭ ਤੋਂ ਵੱਡੀ ਚਿੰਤਾ ਜਿਹੜੀ ਹੈਗੀ ਡੱਲੇਵਾਲ ਸਾਹਿਬ ਦੀ ਹੈ। ਡੱਲੇਵਾਲ ਸਾਹਿਬ ਦੀ ਚਿੰਤਾ ਕਾਫੀ ਕਿਸਾਨਾਂ ਨੂੰ ਹੈਗੀ ਆ, ਪਰ ਕੇਂਦਰ ਸਰਕਾਰ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ।
ਨਹੀਂ, ਉਹਨਾਂ ਲਈ ਕੋਈ ਨਹੀਂ ਆਉਣਾ, ਨਾ ਉਹਨਾਂ ਨੇ ਕਰਨਾ, ਕਿਉਂਕਿ ਉਹ ਕਿਸਾਨਾਂ ਨੂੰ ਆਪਸ ਦੀ ਪਾਟਣ ਦੀ ਕੋਸ਼ਿਸ਼ ਕਰਦੇ ਵੀ ਆਪਸ ਦੀ ਪਾਟਣਾ। ਉਹਨਾਂ ਨੇ ਕੋਈ ਮੰਗ ਨਹੀਂ ਮੰਨਣੀਗੀ, ਚਾਹੇ ਉਹ ਸੌ ਦਿਨ ਬਹਿ ਜਾਣ, ਚਾਹੇ ਡੇਢ ਸੌ ਦਿਨ ਬਹਿ ਜਾਣ। ਸਾਨੂੰ ਉਹ ਵਿਸ਼ਵਾਸ ਨਹੀਂ ਦਵਾ ਰਹੇ, ਨਾ ਕੋਈ ਮੀਟਿੰਗ ਕਰ ਰਹੇ ਆ।
ਅੱਜ ਉਗਰਾਹਾਂ ਸਾਹਿਬ ਨਾਲ ਗੱਲ ਕੀਤੀ ਸੀ, ਉਗਰਾਹਾਂ ਸਾਹਿਬ ਦਾ ਕਹਿਣਾ ਸੀਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਫਿਰ ਇਕੱਠ ਕਰ ਸਕਦੇ ਹੈਗੇ ਹਾਂ, ਇਕੱਠੇ ਹੋ ਸਕਦੇ ਹਾਂ।
ਉਹ ਅੱਜ ਉਹੀ ਆ ਮਹਾਪੰਚਾਇਤ ਦਾ ਜੋ ਹੁਕਮ ਹੋਊਗਾ ਉਹ ਸਿਰ ਮੱਥੇ ਆ, ਜੋ ਐਲਾਨ ਕਰਨਗੇ ਉਹ ਤਾਂ ਹੀ ਸਿਰ ਨਾਲ ਤੇ ਹੋਵਾਂਗੇ।
ਬਿਲਕੁਲ ਜੀ, ਜੋ ਵੀ ਅੱਜ ਮਹਾ ਪੰਚਾਇਤ ਜਿਹੜੀ ਹੈਗੀ ਆ ਫੈਸਲਾ ਲਵੇਗੀ, ਉਸੇ ਫੈਸਲੇ ਦੇ ਉੱਤੇ ਜਿਹੜਾ ਹੈਗਾ ਅਮਲ ਕੀਤਾ ਜਾਊਗਾ। ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਨਿਊਜ਼ ਸਟੇਟ ਪੰਜਾਬ ਹਰਿਆਣਾ ਦੇ ਉੱਪਰ, ਜਿੱਥੇ ਕਿ ਇਸ ਵੇਲੇ ਜੇ ਮੈਂ ਗੱਲ ਕਰਾਂ ਤਾਂ ਪੂਰੀ ਮੰਡੀ ਜਿਹੜੀ ਹੈਗੀ ਆ ਭਰੀ ਹੋਈ ਆ ਔਰ ਇਸ ਵੇਲੇ ਪੱਚੀ ਤੋਂ ਤੀਹ ਹਜ਼ਾਰ ਲੋਕਾਂ ਦੇ ਇੱਥੇ ਲੋਕ ਬੈਠੇ ਨੇ ਔਰ ਲੋਕ ਜਿਹੜੇ ਹੈਗੇ ਨੇ ਹਲੇ ਵੀ ਆ ਵੀ ਰਹੇ ਨੇ, ਕਿਉਂਕਿ ਇਹ ਜਿਹੜਾ ਹੈਗਾ ਅੱਜ ਦੀ ਜਿਹੜੀ ਮਹਾ ਪੰਚਾਇਤ ਹੈਗੀ ਆ ਇਹ ਕਰੀਬ ਜਿਹੜੀ ਹੈਗੀ ਆ ਚਾਰ ਵਜੇ ਤੱਕ ਚੱਲਦੀ ਹੈਗੀ ਆ ਔਰ ਚਾਰ ਵਜੇ ਤੋਂ ਬਾਅਦ ਜਿਹੜੀ ਹੈਗੀ ਆ ਫਿਰ ਐਸ ਕੇ ਐਮ ਦੀ ਜਿਹੜੀ ਹੈਗੀ ਮੋਗਾ ਦੇ ਵਿੱਚ ਮੀਟਿੰਗ ਹੋਊਗੀ ਔਰ ਉਸ ਮੀਟਿੰਗ ਦੇ ਵਿੱਚ ਜਿਹੜੇ ਵੀ ਫੈਸਲੇ ਲਿੱਤੇ ਜਾਣਗੇ ਉਹਨਾਂ ਬਾਰੇ ਜਾਣਕਾਰੀ ਦਿੱਤੀ ਜਾਊਗੀ। ਹੈਪੀ ਢੰਡ ਦੇ ਨਾਲ ਵਿਪਨ ਉਕਾੜਾ, ਨਿਊਜ਼ ਸਟੇਟ ਪੰਜਾਬ ਹਰਿਆਣਾ ਹਿਮਾਚਲ।
ਤਾਂ ਇਸ ਖਬਰ ਤੇ ਪੂਰੀ ਜਾਣਕਾਰੀ ਸਾਂਝੀ ਕਰਨ ਲਈ ਸਾਡੇ ਨਾਲ ਸਾਡੇ ਸਹਿਯੋਗੀ ਵਿਪਿਨ ਉਕਾਰਾ ਜੁੜ ਗਏ ਨੇ। ਵਿਪਿਨ, ਕੀ ਕੁਝ ਜਾਣਕਾਰੀ ਹੈ? ਮਹਾਪੰਚਾਇਤ ਸ਼ੁਰੂ ਹੋ ਚੁੱਕੀ ਹੈ, ਕਿੰਨੇ ਕੁ ਕਿਸਾਨ ਹੁਣ ਤੱਕ ਇਕੱਠੇ ਹੋ ਚੁੱਕੇ ਨੇ ਉੱਥੇ?
ਮੈਂ ਦੱਸਿਆ ਚਾਹਾਂਗਾ ਤਰੀਕੇ ਨਾਲ ਕਿਸਾਨਾਂ ਵੱਲੋਂ ਲਗਾਤਾਰ ਲੰਬੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਹੈਗਾ ਔਰ ਹੁਣ ਕਿਸਾਨ ਜਿਹੜੇ ਹੈਗੇ ਨੇ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਵੀ ਕਾਫੀ ਸੁਪਰੀਮ ਕੋਰਟ ਵੱਲੋਂ ਵੀ ਜਿਹੜਾ ਕਿ ਕਾਫੀ ਹਦਾਇਤਾਂ ਦਿੱਤੀਆਂ ਗਈਆਂ ਸੀਗੀਆਂ, ਪਰ ਕੇਂਦਰ ਸਰਕਾਰ ਜਿਹੜੀ ਕਿਸਾਨਾਂ ਦੇ ਨਾਲ ਗੱਲਬਾਤ ਨਹੀਂ ਕਰ ਰਹੀ ਸੀ, ਉਹਨੂੰ ਲੈ ਕੇ ਹੁਣ ਕਿਸਾਨਾਂ ਵੱਲੋਂ ਜਿਹੜੀਆਂ ਮਹਾਪੰਚਾਇਤਾਂ ਕੀਤੀਆਂ ਜਾ ਰਹੀਆਂ ਹੈਗੀਆਂ ਔਰ ਦੋ ਦਿਨ ਪਹਿਲਾਂ ਜਿਹੜੀ ਮਹਾਪੰਚਾਇਤ ਦਿੱਲੀ ਦੇ ਵਿੱਚ ਹੋਈ ਸੀਗੀ ਔਰ ਅੱਜ ਜਿਹੜੀ ਹੈਗੀ ਮਹਾਪੰਚਾਇਤ ਮੋਗਾ ਦੇ ਵਿੱਚ ਹੋਈ ਹੈਗੀ ਹੈ, ਜਿੱਥੇ ਕਿ ਅਸੀਂ news state Punjab Haryana Himachal ਤੋਂ ਕਾਫੀ ਤਸਵੀਰਾਂ ਦਿਖਾ ਰਹੇ ਸੀਗੇ ਸਵੇਰ ਤੋਂ।
ਜਿਹੜੇ ਹੈਗੇ ਨੇ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਵੀ ਕਾਫੀ ਚਿੰਤਤ ਸੀਗੇ, ਭਾਵੇਂ ਸੁਪਰੀਮ ਕੋਰਟ ਵੱਲੋਂ ਵੀ ਜਿਹੜਾ ਕਿ ਕਾਫੀ ਹਦਾਇਤਾਂ ਦਿੱਤੀਆਂ ਗਈਆਂ ਸੀਗੀਆਂ, ਪਰ ਕੇਂਦਰ ਸਰਕਾਰ ਜਿਹੜੀ ਕਿ ਕਿਸਾਨਾਂ ਦੇ ਨਾਲ ਗੱਲਬਾਤ ਨਹੀਂ ਕਰ ਰਹੀ ਸੀਗੀ। ਉਹਨੂੰ ਲੈ ਕੇ ਹੁਣ ਕਿਸਾਨਾਂ ਵੱਲੋਂ ਜਿਹੜੀਆਂ ਮਹਾਪੰਚਾਇਤਾਂ ਕੀਤੀਆਂ ਜਾ ਰਹੀਆਂ ਹੈਗੀਆਂ ਔਰ ਦੋ ਦਿਨ ਪਹਿਲਾਂ ਜਿਹੜੀ ਮਹਾਪੰਚਾਇਤ ਫਲੋਰੀ ਦੇ ਵਿੱਚ ਹੋਈ ਸੀਗੀ ਔਰ ਅੱਜ ਜਿਹੜੀ ਹੈਗੀ ਮਹਾਪੰਚਾਇਤ ਮੋਗਾ ਦੇ ਵਿੱਚ ਹੋਈ ਹੈਗੀ ਹੈ, ਜਿੱਥੇ ਕਿ ਅਸੀਂ news state Punjab Haryana Himachal ਤੋਂ ਕਾਫੀ ਤਸਵੀਰਾਂ ਦਿਖਾ ਰਹੇ ਸੀਗੇ ਸਵੇਰ ਤੋਂ ਕਿ ਕਿਸ ਤਰੀਕੇ ਨਾਲ ਜਿਹੜਾ ਇਸ ਵੇਲੇ ਕਿਸਾਨਾਂ ਦਾ ਜਿਹੜਾ ਇਕੱਠ ਹੈਗਾ ਔਰ ਕਰੀਬ ਜਿਹੜਾ ਦੱਸਿਆ ਰਿਹਾ ਹੈਗਾ ਕਿ ਮਾਰਨਿੰਗ ਟਾਈਮ ਦੇ ਉੱਤੇ ਜਿਹੜਾ ਹੈਗਾ ਪੱਚੀ ਤੋਂ ਤੀਹ ਹਜ਼ਾਰ ਦਾ ਇਕੱਠ ਸੀਗਾ, ਪਰ ਹੁਣ ਇਸ ਵੇਲੇ ਜਿਹੜਾ ਇਕੱਠ ਹੈਗਾ ਚਾਲੀ ਹਜ਼ਾਰ ਤੋਂ ਉੱਪਰ ਜਿਹੜਾ ਹੈਗਾ ਚੁੱਕਿਆ ਹੈਗਾ ਔਰ ਸਟੇਜ ਦੇ ਉੱਪਰ ਜਿਹੜੇ ਹੈਗੇ ਨੇ ਆਗੂ ਹੈਗੇ ਨੇ ਉਹ ਸਾਰੀ ਆਪਣੀ ਸਥਿਤੀ ਦੱਸ ਰਹੇ ਹੈਗੇ ਨੇ।
ਜੀ
ਔਰ ਅੱਜ ਇੱਕ ਸੰਯੁਕਤ ਕਿਸਾਨ ਮੋਰਚੇ ਦੀ ਕਮੇਟੀ ਬਣਾਈ ਗਈ ਹੈਗੀ ਹੈ ਮੋਗਾ ਦੇ ਵਿੱਚ। ਪੁਸ਼ਪਾ, ਮੈਂ ਸਭ ਤੋਂ ਪਹਿਲਾਂ ਦੱਸਣਾ ਚਾਹਾਂਗਾ ਕਿ ਜਦੋਂ ਸੰਘਰਸ਼ ਸ਼ੁਰੂ ਹੋਇਆ ਸੀਗਾ,
ਜੀ
ਕਿਸਾਨਾਂ ਦਾ ਸੰਘਰਸ਼ ਸ਼ੁਰੂ ਹੋਇਆ ਸੀਗਾ ਤੇ ਮੋਗਾ ਦੇ ਵਿੱਚ ਹੀ ਜਿਹੜੀ ਪਹਿਲੀ ਮੀਟਿੰਗ ਕੀਤੀ ਗਈ ਸੀ ਔਰ ਇੱਥੇ ਬੱਤੀ ਕਿਸਾਨ ਜਥੇਬੰਦੀਆਂ ਜਿਹੜੀ ਹੈਗੀ ਆ ਇੱਥੇ ਇਕੱਠੀਆਂ ਹੋਈਆਂ ਸੀ ਔਰ ਇੱਥੋਂ ਹੀ ਜਿਹੜਾ ਹੈਗਾ ਸੰਘਰਸ਼ ਦੀ ਜਿਹੜੀ ਨੀਂਹ ਰੱਖੀ ਗਈ ਸੀ ਔਰ ਅੱਜ ਇੱਥੇ ਹੀ ਜਿਹੜੀ ਹੈਗੀ ਆ ਮਹਾਪੰਚਾਇਤ ਜਿਹੜੀ ਕੀਤੀ ਜਾ ਰਹੀ ਹੈ।
ਕਿਸਾਨਾਂ ਦਾ ਸੰਘਰਸ਼ ਸ਼ੁਰੂ ਹੋਇਆ ਸੀਗਾ ਤੇ ਮੋਗਾ ਦੇ ਵਿੱਚ
ਜੀ ਪੁਸ਼ਪਾ।
ਜੀ ਵਿਪਿਨ, ਤੁਹਾਡੇ ਨਾਲ ਕੁਝ ਕਿਸਾਨ ਜਿਹੜੇ ਨੇ ਉਹ ਖੜੇ ਨਜ਼ਰ ਆ ਰਹੇ ਨੇ, ਉਹਨਾਂ ਤੋਂ ਉਹਨਾਂ ਦੀ ਨਾਰਾਜ਼ਗੀਆਂ ਬਾਰੇ ਗੱਲਬਾਤ ਥੋੜਾ ਕਰੋ ਤੇ ਮਹਾਪੰਚਾਇਤਾਂ ਅੱਗੇ ਕੀ ਕੁਝ ਰਣਨੀਤੀ ਤਿਆਰ ਕਰ ਸਕਦੀਆਂ ਨੇ ਇਸ ਬਾਰੇ ਜੇ ਉਹ ਜਾਣਕਾਰੀ ਸਾਂਝੀ ਕਰਨ ਤੇ।
ਬਿਲਕੁਲ ਬਿਲਕੁਲ, ਮੈਂ ਨਾ ਕਾਫੀ ਸਾਰੇ ਕਿਸਾਨ ਖੜੇ ਨੇ। ਸਰ, ਜਿਸ ਤਰੀਕੇ ਨਾਲ ਅੱਜ ਮਹਾਪੰਚਾਇਤ ਬਣਾਈ ਜਾ ਰਹੀ ਹੈ, ਕਿੱਦਾਂ ਦੀਆਂ ਨਾਰਾਜ਼ਗੀਆਂ ਹੈਗੀਆਂ ਨੇ ਕੇਂਦਰ ਸਰਕਾਰ ਦੇ ਨਾਲ ਜਾਂ ਪੰਜਾਬ ਸਰਕਾਰ ਦੇ ਨਾਲ?
ਬਿਲਕੁਲ, ਪਹਿਲਾਂ ਸੈਂਟਰ ਗੌਰਮੈਂਟ ਨਾਲ, ਕਿਉਂਕਿ ਉਹਨੇ ਤੇਰਾਂ ਮਹੀਨੇ ਦਿੱਲੀ ਦੇ ਅੰਦੋਲਨ ਚੱਲਿਆ, ਸਾਢੇ ਸੱਤ ਸੌ ਸਾਡਾ ਕਿਸਾਨ ਸ਼ਹੀਦ ਹੋਇਆ, ਉਹਨੇ ਲਿਖਤੀ ਸਾਡੇ ਨਾਲ ਵਾਅਦੇ ਕੀਤੇ। ਫਿਰ।
ਰੋਸ ਆ ਸਾਡਾ ਸੈਂਟਰ ਗਵਰਨਮੈਂਟ ਨਾਲ ਆ। ਦੂਜਾ ਰੋਸ ਆ ਜਿਹੜਾ ਪਹਿਲਾਂ ਤਿੰਨ ਖੇਤੀ ਕਾਨੂੰਨ ਰੱਦ ਕਰਾ ਕੇ ਆਏ ਆ, ਸੇਮ ਉਹ ਚੀਜ਼ ਆ ਜਿਹੜੀ ਫਿਰ ਪੰਜਾਬ ਸਰਕਾਰ ਨੂੰ ਸੈਂਟਰ ਗਵਰਨਮੈਂਟ ਨੇ ਭੇਜਿਆ। ਦੂਜਾ ਰੋਸ ਆ ਜਿਹੜਾ ਸਾਡਾ ਪੰਜਾਬ ਸਰਕਾਰ ਤੇ ਆ। ਦੋਨਾਂ ਸਰਕਾਰਾਂ ਉੱਤੇ ਰੋਸ ਆ। ਇਹਨਾਂ ਸਰਕਾਰਾਂ ਨੂੰ ਕਿਸਾਨ ਸੰਯੁਕਤ ਮੋਰਚੇ ਵੱਲੋਂ ਇੱਕ ਗੱਲ ਸਾਫ਼ ਕਰ ਦੇਣੀ ਚਾਹੁੰਦੇ ਆ ਕਿ ਪੰਜਾਬ ਦੀਆਂ ਮੰਡੀਆਂ ਨਾ ਅੱਜ ਅਸੀਂ ਪ੍ਰਾਈਵੇਟ ਹੋਣ ਦਈਏ, ਨਾ ਕੱਲ੍ਹ ਹੋਣ ਦਈਏ। ਜਿੰਨੇ ਕਾਨੂੰਨ ਲਿਖਤੀ ਤੌਰ ਦੇ ਵਿੱਚ ਸੈਂਟਰ ਗਵਰਨਮੈਂਟ ਨੇ ਕਿਹਾ ਸੀ ਵੀ ਦੇਵਾਂਗੇ ਐਮਐਸਪੀ ਸਿਹਤ, ਜਿੰਨਾ ਚਿਰ ਉਹ ਲਾਗੂ ਨਹੀਂ ਹੁੰਦੇ ਅਸੀਂ ਇਹਨਾਂ ਸਰਕਾਰਾਂ ਦਾ ਖਹਿੜਾ ਨਹੀਂ ਛੱਡਣਾ, ਇਹਨਾਂ ਦੇ ਨੱਕ ਦੇ ਵਿੱਚ ਦਮ ਕਰਕੇ ਰੱਖ ਦਿਆਂਗੇ।
ਜੇ ਅੱਜ ਦੀ ਆਪਾਂ ਗੱਲ ਕਰੀਏ ਤਾਂ ਅੱਜ ਮਹਾਪੰਚਾਇਤ ਕੀ ਕੀ ਅਹਿਮ ਫੈਸਲੇ ਜਿਹੜੇ ਹੈਗੇ ਨੇ ਉਹ ਲਏ ਗਏ ਨੇ ਔਰ ਕਿੰਨਾ ਇਕੱਠ ਹੋਏਗਾ ਤੁਹਾਡੇ ਹਿਸਾਬ ਨਾਲ?
ਇਕੱਠ ਸਾਡੇ ਹਿਸਾਬ ਨਾਲ ਪੰਜਾਹ ਹਜ਼ਾਰ ਤੋਂ ਪਲੱਸ ਇਕੱਠ ਆ ਜਿਹੜਾ ਹੈਗਾ, ਕਿਉਂਕਿ ਸਾਡੇ ਸਾਥੀ ਜਿਹੜੇ ਫਸੇ ਹੋਏ ਆ, ਕੋਈ ਅੱਠ ਕਿਲੋਮੀਟਰ ਦੇ ਜਾਮ ਦੇ ਵਿੱਚ ਕਹਿ ਰਿਹਾ, ਕੋਈ ਪੰਜ ਕਿਲੋਮੀਟਰ ਦੇ ਜਾਮ ਦੇ ਵਿੱਚ ਕਹਿ ਰਿਹਾ, ਤੇ ਇੱਥੇ ਇੱਥੇ ਆ ਜਿਹੜਾ ਪੰਜਾਹ ਹਜ਼ਾਰ ਤੋਂ ਪਲੱਸ ਇਕੱਠ ਹੈਗਾ, ਤੇ ਉਸ ਹਿਸਾਬ ਨਾਲ ਲਾਈਏ ਜਿਹੜੇ ਸਾਥੀ ਫਸੇ ਆ ਤੇ ਸਾਨੂੰ ਆਸ ਹੈ ਕਿ ਸੱਤਰ ਹਜ਼ਾਰ ਦੇ ਨੇੜੇ ਤੇ ਸਾਰਾ ਇਕੱਠ ਜਾ ਸਕਦਾ। ਜਿਹੜੀ ਤੁਸੀਂ
ਤੇ ਅੱਜ ਕੀ ਫੈਸਲੇ ਹੋਣ ਦੀ ਉਮੀਦ ਹੈਗੀ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦੀ ਛੇ ਮੈਂਬਰੀ ਕਮੇਟੀ ਜਿਹੜੀ ਹੈਗੀ ਆ ਉਹਨਾਂ ਵੱਲੋਂ ਮੀਟਿੰਗ ਵੀ ਕੀਤੀ ਗਈ ਹੈ, ਕੀ ਕੀ ਤੁਹਾਨੂੰ ਕੀ ਲੱਗ ਉਮੀਦ ਲੱਗਦੀ, ਕੀ ਕੀ ਫੈਸਲੇ ਹੋ ਸਕਦੇ ਆ?
ਦੇਖੋ ਜੀ, ਫੈਸਲੇ ਕਿਸਾਨ ਸੰਯੁਕਤ ਮੋਰਚੇ ਦੀ ਕਮੇਟੀ ਨੇ ਤੇ ਸਾਡੇ ਸੀਨੀਅਰ ਆਗੂ ਬੈਠੇ ਆ, ਐਵੇਂ ਤੁਹਾਨੂੰ ਅਸੀਂ ਕਹਿ ਦਈਏ ਕੀ ਫੈਸਲਾ ਹੋਣਾ ਉਸ ਚੀਜ਼ ਦਾ ਪਤਾ ਨਹੀਂ, ਪਰ ਇੱਕ ਗੱਲ ਕਲੀਅਰ ਆ ਸਾਡੇ ਆਗੂਆਂ ਨੂੰ, ਜਿੰਨੀ ਕੁ ਸਾਡੇ ਕੋਲ ਆਈ ਆਵਾਜ਼ ਕਿ ਕਲੀਅਰ।
ਠੀਕ ਹੈ ਵਿਪਿਨ, ਬਹੁਤ ਬਹੁਤ ਧੰਨਵਾਦ ਹੈ ਤੁਹਾਡਾ।